ਟੈਕਸੀ ਡਰਾਈਵਰ ਤੋਂ ਕਾਰ ਖੋਹ ਕੇ ਫਰਾਰ ਹੋਏ ਦੋਵੇਂ ਨੌਜਵਾਨ ਪੁਲਿਸ ਨੇ ਕੀਤੇ ਕਾਬੂ, ਕਾਰ ਵੀ ਕੀਤੀ ਬਰਾਮਦ। ਥਾਣਾ ਕੋਟਭਾਈ ਅਧੀਨ ਪੈਂਦੇ ਪਿੰਡ ਧੂਰਕੋਟ ਨੇੜੇ ਕਿਰਾਏ ਤੇ ਫੋਨ ਕਰਕੇ ਬੁਲਾਈ ਟੈਕਸੀ ਨੂੰ ਬੀਤੇ ਦਿਨੀ ਅਣਪਛਾਤੇ ਵਿਅਕਤੀਆਂ ਵੱਲੋਂ ਖੋਹ ਕੇ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਸੰਬੰਧੀ ਥਾਣਾ ਕੋਟਭਾਈ ਵੱਲੋਂ ਦੋ ਅਣਪਛਾਤੇ ਵਿਅਕਤੀਆਂ ਵਿਰੁੱਧ ਮੁਕੱਦਮਾ ਦਰਜ ਕੀਤਾ ਗਿਆ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਅਵਤਾਰ ਸਿੰਘ ਰਾਜਪਾਲ ਅਤੇ ਥਾਣਾ ਕੋਟਭਾਈ ਦੇ ਐਸਐਚਓ ਜਸਵੀਰ ਸਿੰਘ ਨੇ ਦੱਸਿਆ ਕਿ ਸਿਮਰਜੀਤ ਸਿੰਘ ਪੁੱਤਰ ਗੁਰਚਰਨ ਸਿੰਘ ਵਾਸੀ ਵਾਰਡ ਨੰਬਰ ਗਿਆਰਾਂ ਨੇੜੇ ਫੌਜੀ ਚੌਂਕ giddarbaha ਦੀ ਕਾਰ ਨੂੰ giddarbaha ਤੋਂ ਪਿੰਡ ਮੱਲਣ ਵਿਖੇ ਕਿਰਾਏ ਤੇ ਲੈ ਕੇ ਗਏ ਨੌਜਵਾਨਾਂ ਵੱਲੋਂ ਧੂਰਕੋਟ ਤੋਂ ਗੂੜੀ ਸੰਗਲ ਰੋਡ ਤੇ ਇੱਟਾਂ ਵਾਲੇ ਭੱਠੇ ਦੇ ਨਜ਼ਦੀਕ ਦੋਨਾਂ ਨੌਜਵਾਨਾਂ ਵੱਲੋਂ ਮਾਰਕੁੱਟ ਕਰਦੇ ਹੋਏ ਉਸ ਦੀ ਕਾਰ ਖੋਹ ਕੇ ਫਰਾਰ ਹੋ ਗਏ ਸਨ। ਪੁਲਿਸ ਵੱਲੋਂ ਉਕਤ ਮਾਮਲੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਕਾਰ ਖੋਹ ਕੇ ਭੱਜਣ ਵਾਲੇ ਜਸ਼ਨਦੀਪ ਸਿੰਘ ਪੁੱਤਰ ਹਰਮੰਦਰ ਸਿੰਘ ਉਰਫ ਗੱਦੂ ਅਤੇ ਸੰਦੀਪ ਸਿੰਘ ਉਰਫ ਮੰਨੂ ਪੁੱਤਰ ਰਾਜ ਕੁਮਾਰ ਵਾਸੀਆਣਾ ਮੱਲਣ ਨੂੰ ਸਵਿਫਟ ਕਾਰ ਸਮੇਤ ਕਾਬੂ ਕਰ ਲਿਆ। ਉਹਨਾਂ ਦੱਸਿਆ ਕਿ ਦੋਨੇ ਕਥਿਤ ਦੋਸ਼ੀਆਂ ਪਾਸੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਦੋਵੇਂ ਨੌਜਵਾਨ ਨਾਬਾਲਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਘਰੋਂ ਭਜਾ ਕੇ ਲੈ ਗਏ ਸਨ। ਉਹ ਵੀ ਮਾਮਲਾ ਇਹਨਾਂ ਦੇ ਉੱਪਰ ਦਰਜ ਹੈ।
ਪਰਸੋਂ ਰਾਤ ਨੂੰ ਇਹ ਦੋਨੇ ਮੁੰਡੇ ਤੇ ਲੜਕੀ ਇਹਨਾਂ ਨੇ ਗਿੱਦੜਬਾਹੇ ਕਾਰ ਕਿਰਾਈ ਕਰਾਏ ਤੇ ਪਿੰਡ ਜਾਣ ਵਾਸਤੇ, ਪਰ ਧੂਰਕੋਟ ਜਾ ਕੇ ਇਹਨਾਂ ਨੇ ਡਰਾਈਵਰ ਦੇ ਗਲ 'ਚ ਪਰਨਾ ਪਾ ਕੇ ਉਹਦੇ ਚਪੇੜਾਂ ਮਾਰ ਕੇ ਥੱਲੇ ਲਾ ਕੇ ਉਹਦੀ ਕਾਰ ਖੋਹ ਕੇ ਲੈ ਗਏ, ਜਿਹਦੇ ਸੰਬੰਧ 'ਚ ਐਫ I R number ਇੱਕ ਸੌ ਸਤਾਨਵੇਂ ਮਿਤੀ ਅੱਠ ਬਾਰਾਂ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਥਾਣਾ ਕੋਟ ਭਾਈ ਜਿਹੜਾ ਦਰਜ ਰਜਿਸਟਰ ਕੀਤਾ ਗਿਆ। ਇਹ ਤਫਤੀਸ਼ ਦੇ ਵਿੱਚ ਸਾਡੇ ਕੋਲ ਦੋਨੇ ਮੁਕੱਦਮੇ ਜਿਹੜੇ ਟਰੇਸ ਹੋ ਚੁੱਕੇ ਆ। ਕਾਰ ਵੀ ਅਸੀਂ ਰਿਕਵਰ ਕਰ ਲਈ ਹੈ, ਦੋਨੇ ਮੁਲਜ਼ਮ ਅਰੈਸਟ ਕਰ ਲਏ ਆ। ਇਹ ਵਿਦਨ ਸੱਤ ਕੇ ਅੱਠ ਘੰਟਿਆਂ 'ਚ ਅਸੀਂ ਮੁਕੱਦਮਾ ਜਿਹੜਾ ਉਹ ਟਰੇਸ ਕਰ ਲਿਆ। ਐਕਚੁਅਲੀ ਮੈਂ ਉਹਨਾਂ ਨੂੰ ਪੁੱਛਗਿੱਛ ਕੀਤੀ ਸੀ, ਕਹਿੰਦੇ ਜੀ ਅਸੀਂ ਪਿੰਡ ਚੱਲੇ ਸੀ ਆਪਦੇ ਤੇ ਰਾਹ 'ਚ ਆ ਕੇ ਸਾਡੇ ਮਨ 'ਚ ਬੇਈਮਾਨੀ ਆ ਗਈ ਕਿ ਅਸੀਂ ਕਾਰ ਖੋਹ ਕੇ ਲੈ ਜਾਈਏ, ਸਾਡਾ ਕਿਹੜਾ ਕਿਸੇ ਨੂੰ ਪਤਾ ਲੱਗਣਾ। ਪਹਿਲਾਂ ਮੁਕੱਦਮਾ ਜਿਹੜਾ ਅਨਨੋਨ ਤੇ ਦਰਜ ਹੋਇਆ ਸੀਗਾ, ਜੋ ਬਾਅਦ ਅ, ਅਸੀਂ ਤਫਤੀਸ਼ ਕੀਤੀ ਤੇ ਉਹੀ ਦੋਨੇ ਮੁਲਜ਼ਮ ਸੀਗੇ ਜਿਨ੍ਹਾਂ ਨੇ ਉਹ ਤੋਂ ਕਾਰ ਖੋਹੀ ਸੀ।
ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਮੁਕੱਦਮਾ ਦਰਜ ਹੈ ਸਰ?
ਅ, ਨਹੀਂ, ਪਹਿਲਾਂ ਇਹਨਾਂ ਦਾ ਕੋਈ ਮੁਕੱਦਮਾ ਦਰਜ ਨਹੀਂ ਜੀ।
ਜਦੋਂ ਕਾਰ ਖੋਹੀ ਗਈ ਸਰ, ਲੜਕੀ ਨਾਲ ਸੀ ਜਾਂ ਦੋਨੇ ਨੇ ਸੀ?
ਅ, ਲੜਕੀ ਨਾਲ ਹੀ ਸੀ ਜੀ। ਇਹ ਕਾਰ ਜਿਹੜਾ ਕਾਰ ਦਾ ਮਾਲਕ ਸਿਮਰਜੀਤ ਸਿੰਘ ਪੁੱਤਰ ਗੁਰਚਰਨ ਸਿੰਘ ਇੱਥੋਂ giddarbaha ਦਾ ਹੈ, ਉਹ ਟੈਕਸੀ ਚਲਾਉਂਦਾ ਆਪਦੀ।
ਸਰ
ਕਾਰ ਨੰਬਰ ਪੀ ਬੀ ਥ੍ਰੀ ਆਰ ਤਿਰਾਨਵੇਂ ਸੋਲਾਂ ਸਵਿਫਟ।
ਲੜਕੀ ਤੇ ਵੀ ਪਰਚਾ ਜੀ ਕਾਰ ਖੋਹਣ ਦੇ ਵਿੱਚ?
ਨਹੀਂ, ਲੜਕੀ ਦਾ ਨਹੀਂ ਕੁਛ।
ਸਰ ਇਹਨਾਂ ਦੇ ਆਪ
ਕੀ ਕਾਰਨ ਹੈ ਜੀ, ਜਦੋਂ ਉਹ ਨਾਲ ਹੀ ਸੀਗੀ, ਭਾਗੀਦਾਰ ਤਾਂ ਉਹ ਵੀ ਹੈ ਜੀ?
ਉਹਨੇ ਕੁਛ ਕੀਤਾ ਨਹੀਂ ਨਾ, ਉਹ ਤਾਂ ਬੈਠੀ ਸੀ।
ਸਰ ਇਹਨਾਂ ਦੇ ਆਪਸੀ ਇਹਨਾਂ ਦੇ
ਇਹਨਾਂ ਦੇ ਮਨ 'ਚ ਬੇਈਮਾਨੀ ਆਈ ਵੀ ਕਾਰ ਖੋਹ ਕੇ ਲੈ ਜਾਈਏ ਤੇ ਕਾਰ ਖੋਹ ਕੇ ਲੈ ਗਏ।
ਸਰ ਇਹਨਾਂ ਦੇ ਆਪਸੀ ਕੀ ਸੰਬੰਧ ਨੇ?
ਇੱਕੋ ਪਿੰਡ ਦੇ ਜੀ ਇਹ ਤੇ ਇੱਕੋ ਦੁਕਾਨ ਤੇ ਆਪਸ 'ਚ ਕੰਮ ਕਰਦੇ ਸੀਗੇ।
ਹੂੰ।
ਬੈਕਗ੍ਰਾਉਂਡ ਕੀ ਇਹਨੇ ਕੰਮ ਕੀ ਕਰਦੇ?
ਉਹ ਫਰਿੱਜ ਦੀ ਦੁਕਾਨ ਤੇ ਕੰਮ ਕਰਦੇ ਆ ਤਿੰਨੇ।
ਸਰ, ਕਿੰਨੀ ਤਰੀਕ ਦੀ ਘਟਨਾ ਹੈਗੀ ਹੈ ਇਹ ਜਿਹੜੀ ਹੋਈ, ਚ- ਲੈ ਕੇ ਗਏ ਲੜਕੀ ਨੂੰ?
ਇਹ ਨੌ ਬਾਰਾਂ ਦੀ ਜੀ, ਅੱਠ ਬਾਰਾਂ ਦੀ, ਅੱਠ ਬਾਰਾਂ।
ਬਾਲਗ ਹੈ ਸਰ ਸਾਰੇ?
ਉਹ ਮੁੰਡੇ ਬਾਲਗ ਹੈ, ਲੜਕੀ ਨਾਬਾਲਗ ਹੈ। ਉਹਦਾ ਵੀ ਮੈਡੀਕਲ ਕਰਾ ਕੇ ਬਣਦੀਆਂ ਧਾਰਾਵਾਂ ਜਿਹੜਾ ਵਾਧਾ ਕੀਤਾ ਜਾਊਗਾ। ਰਜਿੰਦਰ ਸਿੰਘ ਨਾਮ ਦੇ ਆਦਮੀ ਨੇ ਇੱਕ ਥਾਣੇ ਆ ਕੇ ਫਿਰ ਦਰਜ ਕਰਾਈ ਵੀ ਉਹਦੀ ਲੜਕੀ ਆ ਸੋਲਾਂ ਸਾਲ ਦੀ, ਉਹਨਾਂ ਕੋਲ ਦੋ ਮੁੰਡੇ ਜਸ਼ਨਦੀਪ ਤੇ ਸੰਦੀਪ ਸਿੰਘ ਵੱਲ ਲਗਾ ਕੇ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਭਜਾ ਕੇ ਲੈ ਗਏ, ਜਿਹਦੇ ਸਬੰਧ 'ਚ ਐਫ I R number ਇੱਕ ਸੌ ਅਠਾਨਵੇਂ ਮਿਤੀ ਨੌਂ ਬਾਰਾਂ ਚੌਵੀ ਅੰਡਰ ਸੈਕਸ਼ਨ ਇੱਕ ਸੌ ਸੈਂਤੀ ਦੋ ਛਿਆਨਵੇਂ ਬੀ ਐਨ ਐਸ ਥਾਣਾ ਕੋਟ ਭਾਈ ਦਰਜ ਰਜਿਸਟਰ ਕਰਕੇ ਇਹਨਾਂ ਦੋਨਾਂ ਮੁਲਜ਼ਮਾਂ ਨੂੰ ਅਸੀਂ ਅਰੈਸਟ ਕਰ ਲਿਆ। ਲੜਕੀ ਦਾ ਮੈਡੀਕਲ ਕਰਾ ਰਹੇ ਹਾਂ, ਉਹਦਾ ਇੱਕ ਸੌ ਚੌਂਹਠ ਦਾ ਬਿਆਨ ਕਰਵਾਵਾਂਗੇ।